ਇਸ ਵਾਲਾ ਜਵਾਬ ਦਿੱਤਾ ਤਾਂ ਕਥਾ ਕਰਨੀ ਤੂੰ ਛੱਡ ਦੀ ਵਿਦਵਾਨਗੀ, ਜੇ ਮੈਂ ਹਾਰ ਗਿਆ ਤਾਂ ਮੈਂ ਛੱਡ ਦੂੰ।
ਹਾਂਜੀ।
ਉਹਨਾਂ ਦੀ ਮਾਨ ਸੀ, ਮਤਲਬ ਇੰਨਾ ਵਿੱਦਿਆ ਸੀ। ਕੋਈ ਵੀ ਆਉਂਦਾ ਹਰੇਕ ਨਾਲ ਉਹਦਾ ਮਤਲਬ ਇਹੀ ਕੰਮ ਸੀ, ਮਾਨ ਸੀ ਉਹਨੂੰ ਵੀ ਮੈਂ ਤਾਂ ਹੁਣ ਮੈਂ ਉਹਨੂੰ ਕੀ ਪਤਾ ਵੀ ਹੁਣ ਮਹਾਰਾਜ ਵੀ ਰੱਬ ਨੇ। ਉਮਰ ਸੱਤ ਦੇ ਉਹਦੇ ਪ- ਪੰਜ ਤੇ ਸੱਤ ਦੇ ਵਿਚਾਲੇ ਮਹਾਰਾਜ ਦੀ ਉਮਰੇ ਬਚਪਨ ਆ, ਪਰ ਹੈ ਤਾਂ ਰੱਬ ਨਾ। ਉਮਰ ਆਤਮਾ ਦੀ ਤਾਂ ਉਮਰ ਕੋਈ ਹੈ ਹੀ ਨਹੀਂ, ਉਮਰ ਤਾਂ ਸਰੀਰ ਦੀ ਆ।
ਹਾਂਜੀ।
ਬਚਪਨ ਬੁਢੇ ਜਵਾਨੀ ਬੁਢੇਪਾ ਤੇ ਸਰੀਰ ਤੇ ਆਉਂਦਾ, ਆਤਮਾ ਤੇ ਨਹੀਂ ਆਉਂਦਾ ਬੇਟੇ। ਉਹਨੇ ਕੀ ਕਰਿਆ, ਸੇਵਾਦਾਰ ਨੂੰ ਕਹਿਣ ਲੱਗ ਗਿਆ, ਲੈ ਇਹਨੇ ਦੋ ਨਾਂ ਹੋਰ ਧਰਾ ਲਏ, ਆ ਦੋ ਅੱਖਰ ਵਧਾ ਲਏ, ਹਰ ਕ੍ਰਿਸ਼ਨ ਧਰਾ ਦੇਣਾ, ਕ੍ਰਿਸ਼ਨ ਜੀ ਦਾ ਇੱਕ ਉਹਦੇ ਹੈ।
ਹੂੰ।
ਫਿਰ ਇਹ ਛੋਟਾ ਜਿਹਾ ਗੁਰੂ ਕਹਾਣ ਲੱਗ ਗਿਆ ਜਵਾਕ ਹੈ।
ਹਾਂਜੀ।
ਸੇਵਾਦਾਰ ਕਹਿਣ ਲੱਗੇ, ਪੰਡਤ ਜੀ ਜੇ ਕੋਈ ਗੱਲਬਾਤ ਕਰਨੀ ਆ ਆਪ ਜਾ ਕੇ ਕਰ ਲਾ, ਆ ਤੂੰ ਛੱਡ ਦੇ,
ਹੂੰ।
ਵੱਧ ਘੱਟ ਬੋਲਣਾ ਛੱਡ ਦੇ, ਜੇ ਗੱਲਬਾਤ ਕਰਨੀ ਆ ਮੈਂ ਆਪ ਜਾ ਕੇ ਕਰ ਲਾ। ਮਾਨ ਤੀ ਹੰਕਾਰ ਤੀ। ਮਹਾਰਾਜ ਲੈ ਗਿਆ, ਕਹਿੰਦਾ ਜੀ ਨਮਸਕਾਰ ਤਾਂ ਹੁਣ ਕਾਹਨੂੰ ਕਰਨੀ ਵੀ ਜਵਾਕ ਉਹ ਤਾਂ ਉਹ ਸਮਝਦਾ ਸੀ ਨਾ, ਇਹਦੇ ਪਤਾ ਵੀ ਰੱਬ ਆ।
ਹੂੰ।
ਕਹਿੰਦਾ ਦੇਖੋ ਜੀ ਤੁਹਾਨੂੰ ਮੈਂ ਤਾਂ ਮੰਨੂਗਾ ਜੇ ਤੁਸੀਂ ਕਥਾ ਗੀਤਾ ਦੇ ਅਰਥ ਕਰਾ ਕੇ ਸੁਣਾਓ। ਦੂਜਾ ਤੁਸੀਂ ਦੋ ਨੌ ਧਰਾ ਲਏ, ਦੋ ਅੱਖਰ ਵੱਧ ਲਵਾ ਲਏ, ਕ੍ਰਿਸ਼ਨ ਤੋਂ ਹਰ ਕ੍ਰਿਸ਼ਨ ਦੇ ਧਰਾ ਲਏ ਹੈਂ, ਕਿਸੇ ਭਗਵਾਨ ਦੇ ਹੈਂ, ਮੈਂ ਤੁਹਾਨੂੰ ਤਾਂ ਮੰਨੂ।
ਹੂੰ।
ਮਹਾਰਾਜ ਕਹਿਣ ਲੱਗੇ ਵੀ ਹਾਂ ਇਹਦੇ ਮਨ 'ਚ ਹੰਕਾਰ ਹੈ ਵਿੱਦਿਆ ਦਾ। ਕਹਿਣਗੇ ਪੰਡਤ ਜੀ ਐਂ ਕਰੋ, ਜਿਹੜਾ ਤੈਨੂੰ ਕੋਈ ਬੰਦਾ ਮਿਲਦਾ ਤੇਰੇ ਪਿੰਡ 'ਚੋਂ ਉਹ ਲੈ ਆ। ਦੇਖੋ ਪੰਡਤ ਨੇ ਵੀ ਠੀਕ ਆ, ਉਹਨੇ ਵੀ ਸਭ ਤੋਂ ਕਮਲਾ ਸੱਜੂ ਦੀ ਸਭ ਤੋਂ ਕਮ ਹੈ ਉਸਦੀ ਨਾ ਬੋਲਣਾ ਗੂੰਗਾ ਸੀ ਫਿਰ ਵੀ ਹਾਂ ਵੀ ਆਪ ਹੀ ਨਹੀਂ ਇਹਨੂੰ ਸੁਣਨਾ ਬੋਲਿਆ ਜਾਣਾ ਵੀ ਆਪ ਹੀ ਹਾਰ ਜੇ ਗੱਲ ਹੋਊ ਹੈ। ਪਰ ਉਹ ਇਹ ਤਾਂ ਨਹੀਂ ਪਤਾ ਵੀ ਮਹਾਰਾਜ ਕੀ ਚੀਜ਼ ਨੇ।
ਹੂੰ।
ਲੈ ਆਇਆ ਮਹਾਰਾਜ ਕਹਿਣ ਕਹਿੰਦਾ ਜੀ ਲੈ ਆਇਆ। ਕਹਿੰਦੇ ਇਹਨੂੰ ਪੰਜ ਇਸ਼ਨਾਨ ਕਰਕੇ ਸਭ ਕੱਪੜੇ ਪਵਾਏ, ਜਿਵੇਂ ਗੀਤਾ ਜਿਵੇਂ ਮਹਾਰਾਜ ਪ੍ਰਕਾਸ਼ ਗੀਤਾ ਪ੍ਰਕਾਸ਼ ਕਰਾਈ, ਜਿਵੇਂ ਆਪਾਂ ਮਹਾਰਾਜ ਪ੍ਰਕਾਸ਼ ਕਰਾਉਂਦੇ ਹਾਂ ਮਹਾਰਾਜ ਨੇ ਦੇਖੋ।
ਹਾਂਜੀ, ਹਾਂਜੀ। ਹਾਂਜੀ।
ਕਹਿੰਦੇ ਲੈ ਬਈ ਪੰਡਤ ਜੀ ਪੜ੍ਹ ਸ਼ਲੋਕ, ਮਹਾਰਾਜ ਕਹਿੰਦੇ ਉਹਨੂੰ ਇੱਕੇ ਸ਼ਲੋਕ ਪੜ੍ਹਿਆ ਪੰਡਤ ਨੇ ਬਸ।
ਹੂੰ। ਹੂੰ।
ਉਸ ਤੋਂ ਬਾਅਦ ਸ਼ੁਰੂ ਕੀ ਆ, ਆਪੇ ਪੜ੍ਹਦਾ ਆਪੇ ਕਥਾ ਕਰਦਾ।
ਹੂੰ। ਹੂੰ।
ਐ ਛੱਟੀ ਰੱਖਦੀ ਮਹਾਰਾਜ ਨੇ, ਛੱਟੀ ਰੱਖਦੀ ਉਹ ਛੱਟੀ ਦੀ ਕਿਰਪਾ ਦੀ ਮਹਾਰਾਜ ਦੀ। ਆਪੇ ਤਾਂ ਸ਼ਲੋਕ ਪੜ੍ਹਦਾ ਜ਼ਬਾਨੀ, ਆਪ ਹੀ ਉਹਦਾ ਅਸਰ ਕਰਦਾ।
ਤੇ ਫਿਰ ਪੰਡਤ ਜੀ ਮੈਨੂੰ ਕਹਿਣ ਲੱਗੇ ਜੀ, ਛੋਟੀ ਉਮਰ 'ਚ ਤੁਹਾਨੂੰ ਇੰਨਾ ਗਿਆਨ। ਠੀਕ ਹੈ। ਕਹਿੰਦੇ ਪੰਡਤ ਜੀ, ਵੱਡੇ ਘਰਾਂ ਦੇ ਬੱਚੇ ਤਾਂ ਜੰਮਦੇ ਪੜ੍ਹੇ ਹੁੰਦੇ ਨੇ, ਵੱਡੇ ਘਰਾਂ ਦੇ ਬੱਚੇ ਤਾਂ ਜੰਮਦੇ ਪੜ੍ਹੇ ਹੁੰਦੇ ਨੇ।
ਹਾਂਜੀ।
ਵੱਡਾ ਘਰ ਉਹ ਮਹਾਰਾਜ ਦਾ ਘਰ ਹੈ, ਜੋ ਚਾਹੇ ਕੀ ਨਹੀਂ ਕਰ ਸਕਦਾ।
ਹਾਂਜੀ।
ਜੇ ਮਹਾਰਾਜ ਚਾਹੇ ਕੀ ਨਹੀਂ ਕਰ ਸਕਦਾ। ਇਹ ਤਾਂ ਭਾਈ ਇਹ ਪਤਾ ਨਹੀਂ ਕਦੋਂ ਨਿਗਾਹ ਹੋ ਜੇ।
ਹਾਂਜੀ।
ਉਹ ਤਾਂ ਨਿਗਾਹ ਕਰਨੀ ਹੈ ਉਹਨੇ, ਕੋਈ ਮਾਰੇ ਪੁੱਛਣਾ ਕਿਸੇ ਨੂੰ ਹੈ ਵੀ ਇਹਨੂੰ ਦੇਣਾ ਜਾਂ ਨਾ ਦੇਣਾ।
ਹਾਂਜੀ।
ਕਿਆ ਹੰਸ ਕਿਆ ਬਗਲਾ ਜਾਂ ਕੋ ਨਜ਼ਰ ਕਰੇ, ਜੇ ਤਿਸ ਭਾਵੈ ਨਾਨਕਾ ਕਾਗੂ ਹੰਸ। ਫਿਰ ਕੋਈ ਬਗਲੇ ਕਾਗਾ ਦੀ ਗੱਲ ਨਹੀਂ ਹੈ। ਕੋਈ ਰਾਖਸ਼ ਵਰਗੇ ਨੂੰ ਕਿਹੜਾ ਪਤਾ ਸੀ ਵੀ ਅਸੀਂ ਦੇਵਤੇ ਬਣ ਜਾਂਗੇ। ਸੱਜਣ ਠੱਗ ਵਰਗੇ ਕਿਹੜਾ ਵੀ ਅਸੀਂ ਦੇਵਤੇ ਬਣ ਜਾਂਗੇ, ਸੱਜਣ ਬਣ ਜਾਂਗੇ, ਸੱਚੇ ਬਣ ਜਾਂਗੇ। ਹੈਂ, ਵਰਗੇ ਨੂੰ ਕਿਹੜਾ ਪਤਾ ਸੀ ਵੀ ਅਸੀਂ ਮਹਾਤਮਾ ਬਣ ਜਾਂਗੇ। ਜੇ ਨਿਗਾਹ ਚਾਹੇ ਕੀ ਨਹੀਂ ਕਰਦਾ, ਚੋਰਾਂ ਤੋਂ ਕੀ, ਠੱਗਾਂ ਤੋਂ ਕੀ, ਬਾਲਮੀਕੀ ਨਾਲੋਂ ਤੁਸੀਂ ਇੰਨਾ ਲਟੇਰ ਇੰਨਾ ਹੈ, ਪਰ ਜਦੋਂ ਨਿਗਾਹ ਕਰਤੀ ਮਹਾਰਾਜ ਨੇ, ਉਹ ਫਕੀਰ ਬਣ ਗਿਆ, ਸਾਧੂ ਬਣ ਗਿਆ। ਰਮਾਇਣ ਪਹਿਲਾਂ ਲਿਖ ਪਹਿਲਾਂ ਲਿਖਤੀ ਤੇ ਦੇਖੋ ਇਹ ਹੈ ਮਹਾਰਾਜ ਦੇ ਨਾਂ ਦੀ ਵਡਿਆਈ ਵੀ ਸਮਾਂ ਕਦੋਂ ਵੀ ਬਦਲ ਸਕਦਾ। ਇਹ ਕਦੇ ਨਾ ਸੋਚੋ ਵੀ ਆਪਾਂ ਤਾਂ ਕਰ ਨਹੀਂ ਸਕਦੇ, ਆਪਾਂ ਤਾਂ ਮਿਲਣਾ ਨਹੀਂ, ਇਹ ਕਦੇ ਨਾ ਸੋਚੋ। ਸਮਾਂ ਤਾਂ ਉਹਦੀ ਨਿਗਾਹ ਹੈ, ਨਿਗਾਹ ਕਦੀ ਵੀ ਹੋ ਸਕਦੀ ਹੈ। ਹੈਂ,
ਠੀਕ।
ਉਹਦੇ ਨਾਲ ਰਹਿਮ ਕਦੀ ਵੀ ਆ ਸਕਦਾ ਹੈ। ਮਹਾਰਾਜ ਨੇ ਕਿਹੜਾ ਕਿਸੇ ਨੂੰ ਪੁੱਛਣਾ ਜਾਂ ਕਿਸੇ ਦੇ ਰਾਏ ਕਿਉਂ ਕਰਨਾ, ਕਦੋਂ ਵੀ ਰਹਿਮ ਆ ਸਕਦਾ। ਹੈਂ? ਇਹ ਤਾਂ ਕਹਿੰਦੇ ਭਾਈ ਮਹਾਰਾਜ ਨੂੰ ਯਾਦ ਰੱਖਿਆ ਕਰੋ, ਮਿਲ ਕੇ ਰਹੋ, ਮਾੜਾ ਸੰਗ ਛੱਡੋ, ਨਸ਼ਾ ਪੱਤਾ ਛੱਡੋ, ਜ਼ਿੰਦਗੀ ਹੈ। ਹਾਂ, ਜਿਹਨੂੰ ਕੁਛ ਮਿਲਿਆ ਨਹੀਂ ਹੋਰ ਚੀਜ਼ ਹੈ, ਆਪਣੀ ਬਾਂਹ ਹੁਣ ਮਹਾਰਾਜ ਨੇ ਫੜੀ ਹੈ, ਕਿਸੇ ਬੰਦੇ ਦੀ ਗੱਲ ਥੋੜ੍ਹੀ ਹੈ। ਜੇ ਕੁਛ ਨਾ ਮਿਲਿਆ ਹੋਵੇ ਉਹ ਹੋਰ ਚੀਜ਼ ਹੈ, ਤਾਂ ਬੇਵਸ ਹੈ। ਜੇ ਸਹਾਰਾ ਮਿਲ ਜੇ ਫਿਰ ਉਦੋਂ ਵੱਡੀ ਕੀ ਹੋਊ ਹੈ। ਭਟਕਣਾ ਤਾਂ ਉਹਨੂੰ ਪੈਂਦਾ, ਔਖਾ ਤਾਂ ਉਹਨੂੰ ਜਿਹਦਾ ਕੋਈ ਨਹੀਂ, ਆਪਣੇ ਮਹਾਰਾਜ ਨੇ। ਸਿਆਣੇ ਬਣੋ, ਨਾਲ ਮਿਲ ਕੇ ਰਿਹਾ ਕਰੋ, ਆਪਦੇ ਕੰਮ ਕਰੋ, ਮਾੜੇ ਸੰਗ ਤੋਂ ਬਚੋ ਤੇ ਨਾਮ ਜਪਿਆ ਕਰੋ, ਸੇਵਾ ਕਰਿਆ ਕਰੋ। ਠੀਕ ਹੈ ਨਾ? ਛਕੋ।
ਬਾਬਾ ਜੀ, ਸਾਡੀ ਵਾਰੀ।